ਕਲਾਕਾਰ ਹੋਣ ਦੇ ਨਾਲ ਨਾਲ ਚਮਕੀਲੇ ਨੇ ਲੋਕ ਭਲਾਈ ਦੇ ਕੰਮ ਵੀ ਬਹੁਤ ਕੀਤੇ। ਕਹਿਣ ਦਾ ਮਤਲਬ ਚਮਕੀਲਾ ਜ਼ਿਲ੍ਹੇ ਸਟਾਰ ਬਣ ਗਿਆ, ਇਹਦੇ ਕੋਲ ਚਾਰ ਪੈਸੇ ਆਉਣ ਲੱਗ ਪਏ ਨੇ। ਇੱਕ ਕਹਿ ਦਿੱਤਾ ਸੀ, ਹੁਣ ਜੇ ਕੋਈ ਮੇਰੇ ਦਰ 'ਤੇ ਜਾਂ ਘਰ 'ਤੇ ਆਇਆ, ਉਹਨੂੰ ਖਾਲੀ ਨਹੀਂ ਮੋੜਨਾ। ਕਿਸੇ ਤਰ੍ਹਾਂ ਦੀ ਵੀ ਜੇ ਮਦਦ ਚਾਹੀਦੀ ਹੋਵੇ ਤੇ ਮੈਂ ਦਿਆ ਕਰੂੰਗਾ। ਕਿਸੇ ਦੇ ਘਰ ਸੌਦਾ ਮੁੱਕਾ ਹੋਇਆ, ਜੇ ਉਹ ਆ ਗਿਆ ਵੀ ਚਮਕੀਲੇ ਮੈਂ ਤਾਂ ਜਾਂ ਚਮਕੀਲੇ ਨੇ ਉਹਨੂੰ ਖਾਲੀ ਨਹੀਂ ਸੀ ਮੋੜਿਆ। ਕੁੜੀਆਂ ਦੀ ਪੜ੍ਹਾਈ ਤੇ ਕੁੜੀਆਂ ਨੂੰ ਸ਼ਗਨ ਦੇਣੇ, ਵਿਆਹਾਂ 'ਤੇ ਸੂਟ ਦੇਣੇ, ਸਾਰਾ ਕੁਛ ਚਮਕੀਲੇ ਵੱਲੋਂ ਜਾਂਦਾ ਸੀਗਾ। ਹੋਰ ਵੀ ਕੋਈ ਜੇ ਹਸਪੀਟਲ 'ਚ ਪਿਆ ਆ, ਕੋਈ ਬਿਮਾਰ ਆ ਵਿਚਾਰਾ, ਉਹਦਾ ਇਲਾਜ ਨਹੀਂ ਹੁੰਦਾ, ਚਮਕੀਲੇ ਤੱਕ ਪਹੁੰਚ ਹੋਈ ਆ ਤੇ ਚਮਕੀਲੇ ਨੇ ਉੱਥੇ ਉਹਨੂੰ ਕਦੇ ਖਾਲੀ ਨਹੀਂ ਮੋੜਿਆ ਸੀ, ਉਹਨਾਂ ਦੇ ਇਲਾਜ ਵੀ ਕਰਾਏ ਆ। ਬਹੁਤ ਸਾਰੇ ਲੋਕ ਹਾਲੇ ਵੀ ਗਵਾਹ ਨੇ ਇਸ ਗੱਲ ਦੇ, ਜਿਨ੍ਹਾਂ ਦੀ ਮਦਦ ਚਮਕੀਲੇ ਨੇ ਦਿਲ ਖੋਲ੍ਹ ਕੇ ਕੀਤੀ ਆ, ਕਦੇ ਰੁਸਵਾ ਕਰਕੇ ਨਹੀਂ ਕਿਸੇ ਨੂੰ ਵੀ ਸੀਗਾ। ਤੇ ਨਾ ਹੀ ਉਹਨੇ ਆਪਣੇ ਆਪ 'ਤੇ ਹੰਕਾਰ ਝਲਕਣ ਦਿੱਤਾ ਸੀ ਵੀ ਮੈਂ ਬਹੁਤ ਵੱਡਾ ਹੁਣ ਕਲਾਕਾਰ ਬਣ ਗਿਆ, ਮੈਂ ਤਾਂ ਭਾਈ ਪਤਾ ਨਹੀਂ ਕੀ ਆ। ਨਹੀਂ ਨਹੀਂ, ਉਹਨੇ ਹੰਕਾਰ ਨੂੰ, ਗਰੂਰ ਨੂੰ ਪਰੇ ਰੱਖਿਆ ਤੇ ਸਟੇਜਾਂ 'ਤੇ ਦਿਨ ਰਾਤ ਕੰਮ ਕਰਕੇ ਜਿਹੜੇ ਉਹ 'ਚੋਂ ਆਪਣੇ ਦਸਾਂ ਨੌਂ ਦੀ ਕਿਰਤ ਕੱਢ ਕੇ ਲੋਕਾਂ ਦੇ ਭਲੇ ਦੇ ਕੰਮ ਲਈ ਬਹੁਤ ਸਾਰੇ ਕੰਮਾਂ ਚੰਗੇ ਕਾਰਜਾਂ 'ਚ ਲਾਈ। ਜ਼ਿਆਦਾਤਰ ਕੁੜੀਆਂ ਦੀ ਪੜ੍ਹਾਈ ਦਾ, ਕੁੜੀਆਂ ਦੇ ਵਿਆਹਾਂ 'ਤੇ ਸ਼ਗਨ ਦਾ ਤਾਂ ਨੇਕ ਕੰਮ ਚਮਕੀਲਾ ਕਰਦਾ ਹੀ ਹੁੰਦਾ ਸੀ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ।